ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Pehredar ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਾਕਾ ਦਰਬਾਰ ਸਾਹਿਬ ਦੀ 32ਵੀਂ ਵਰ੍ਹੇਗੰਢ ਮਨਾਉਣ ਤੇ ਸਾਕੇ ਦੇ ਸ਼ਹੀਦਾਂ ਨਿਮਿਤ ਅਰਦਾਸ ਕਰਨ ਲਈ ਪੰਥ ਇਕੱਤਰਤ ਹੋਇਆ। ਉੱਥੇ ਕੀ ਕੀ ਵਾਪਰਿਆ, ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
84 ਸਾਕੇ ਦੇ ਸ਼ਹੀਦਾਂ ਨੂੰ ਨਿਮਿਤ ਅਰਦਾਸ ਦੇ ਵਿੱਚ ਖਾਲਸਾ ਪੰਥ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚਿਆ। ਉੱਥੇ ਕੀ ਕੀ ਵਾਪਰਿਆ, ਸਾਡੇ ਦਰਸ਼ਕਾਂ ਨੂੰ ਵਿਸਤਾਰ ਨਾਲ ਦੱਸੋ।
ਬੀਬਾ, ਜਿਸ ਤਰ੍ਹਾਂ ਆਪਾਂ ਕਈ ਦਿਨਾਂ ਤੋਂ ਗੱਲ ਕਰ ਰਹੇ ਹਾਂ ਕਿ ਸਾਕਾ ਦਰਬਾਰ ਸਾਹਿਬ ਉਹਦੀ 32ਵੀਂ ਵਰ੍ਹੇਗੰਢ।
ਹਾਂਜੀ।
ਸੋ ਅੱਜ 6 ਜੂਨ ਵਾਲੇ ਦਿਨ, ਜਿਸ ਦਿਨ ਮਰਦੇ ਮੁਜਾਹਿਦ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਣੇ ਸਾਥੀਆਂ ਸਮੇਤ ਸ਼ਹਾਦਤ ਦਿੱਤੀ।
ਹਾਂਜੀ। ਜੀ।
ਸੋ ਅੱਜ ਦੇ ਦਿਨ ਨੂੰ ਸਮੁੱਚੀ ਕੌਮ, ਜਿਸ ਤਰ੍ਹਾਂ ਆਪਾਂ ਵਾਰ-ਵਾਰ ਗੱਲ ਕੀਤੀ ਆ ਕਿ ਇੱਕ ਕੌਮ ਦੇ ਮਨਾਂ 'ਚ ਅੱਜ ਦੇ ਦਿਹਾੜੇ ਨੂੰ, ਖਾਸ ਕਰਕੇ ਸਾਕਾ ਦਰਬਾਰ ਸਾਹਿਬ ਨੂੰ ਲੈ ਕੇ ਇੱਕ ਚੀਸ ਆ ਜਿਹੜੀ ਉਹ ਸਮੁੱਚੀ ਕੌਮ ਦੇ ਮਨ 'ਚ ਭਾਵੇਂ ਕਿ ਹਮੇਸ਼ਾ ਟਸ-ਟਸ ਕਰਦੀ ਰਹਿੰਦੀ ਆ, ਪਰੰਤੂ ਜਦੋਂ ਇਸ ਦਿਹਾੜੇ ਦੀ ਵਰ੍ਹੇਗੰਢ ਆ ਜਾਂਦੀ ਆ ਜਾਂ ਇਸ ਦਿਹਾੜੇ ਦੀ ਕੋਈ ਵਿਆਖਿਆ ਕਰਦਾ, ਕੋਈ ਗੱਲ ਕਰਦਾ, ਉਹਨਾਂ ਦ੍ਰਿਸ਼ਾਂ ਦੀ ਚਰਚਾ ਕਰਦਾ, ਤੇ ਉਹ ਚੀਸ ਆ ਜਿਹੜੀ ਉਹ ਬੜੀ ਤਿੱਖੀ ਹੋ ਕੇ ਹਰ ਸਿੱਖ ਦੇ ਹਿਰਦੇ 'ਚ ਉਹਨੂੰ ਝੰਜੋੜਦੀ ਆ, ਉਹਨੂੰ ਹਲੂਣਦੀ ਵੀ ਆ, ਉਹਦੀਆਂ ਭਾਵਨਾਵਾਂ ਨੂੰ ਕੁਰੇਦਦੀ ਵੀ ਆ।
ਹਾਂਜੀ। ਜੀ। ਜੀ।
ਸੋ ਅੱਜ ਜਦੋਂ ਸਮੁੱਚਾ ਸਿੱਖ ਪੰਥ ਆਪਣੇ ਉਹਨਾਂ ਮਹਾਨ ਸ਼ਹੀਦਾਂ ਨੂੰ, ਜਿਨ੍ਹਾਂ ਨੇ ਇੱਕ ਦੁਨੀਆ ਦਾ ਅਨੋਖਾ ਇਤਿਹਾਸ ਵੀ ਸਿਰਜਿਆ ਤੇ ਸਿੱਖ ਕੌਮ ਦਾ ਜਿਹੜਾ ਪੁਰਾਤਨ ਇਤਿਹਾਸ ਹੈ ਉਹਨੂੰ ਦੁਬਾਰਾ ਜੀਵਤ ਕਰਕੇ ਵੀ ਦਿਖਾਇਆ।
ਹਾਂਜੀ। ਜੀ।
ਕਿਸੇ ਸਮੇਂ ਚਮਕੌਰ ਦੀ ਗੜ੍ਹੀ ਦੇ ਵਿੱਚ 40 ਸਿੰਘ, 10 ਲੱਖ ਤੋਂ ਵੱਧ ਮੁਗਲ ਫੌਜ, ਸਿੰਘਾਂ ਨੇ ਮੁਕਾਬਲਾ ਕੀਤਾ।
ਜੀ। ਹਾਂਜੀ।
ਕਿਸੇ ਸਮੇਂ ਸਾਰਾਗੜ੍ਹੀ ਦੇ 21 ਸਿੰਘ, ਉਹ ਜਿਹੜਾ ਕਬਾਇਲੀਆਂ ਦਾ ਇੱਕ ਬਹੁਤ ਵੱਡੀ ਭੀੜ ਹਜੂਮ ਮੁਕਾਬਲਾ ਕੀਤਾ।
ਜੀ। ਜੀ।
ਕਿਸੇ ਸਮੇਂ ਦੋ ਸਿੰਘ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, ਹਕੂਮਤ ਦੇ ਟਾਕਰੇ 'ਤੇ ਆ ਕੇ ਖੜ੍ਹੇ।
ਹਾਂਜੀ। ਜੀ।
ਕਿਸੇ ਸਮੇਂ ਦੋ ਸਿੰਘ, ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ, ਮੱਸੇ ਰੰਗੜ ਦਾ ਸਿਰ ਆ ਜਿਹੜਾ ਉਹ ਦਰਬਾਰ ਸਾਹਿਬ ਜਿੱਥੇ ਉਹ ਕਬਜ਼ਾ ਜਮਾ ਕੇ ਬੈਠਾ ਸੀ, ਦਰਬਾਰ ਸਾਹਿਬ ਦੀ ਬੇਰਹਿਮਤੀ ਕਰ ਰਿਹਾ ਸੀ, ਉੱਥੋਂ ਵੱਢ ਕੇ ਲੈ ਕੇ ਗਏ।
ਜੀ।
ਮਤਲਬ ਜਿਹੜਾ ਪੁਰਾਤਨ ਇਤਿਹਾਸ ਸੀ ਸਿੱਖਾਂ ਦਾ ਕਿ 1.25 ਲੱਖ ਨਾਲ ਇੱਕ ਲੜੋ, ਮਤਲਬ ਅੱਗੇ ਕੀ ਆ, ਦੁਸ਼ਮਣ ਕਿੰਨੀ ਗਿਣਤੀ 'ਚ ਆ, ਕਿੰਨਾ ਤਾਕਤਵਰ ਆ, ਇਸ ਗੱਲ ਦੀ ਸਿੰਘ ਸਿੱਖ ਕੌਮ ਪਰਵਾਹ ਨਹੀਂ ਕਰਦੀ।
ਜੀ। ਜੀ।
ਕੌਮ ਲਈ ਜੂਝਣਾ, ਧਰਮ ਲਈ ਜੂਝਣਾ, ਪੰਥ ਲਈ ਜੂਝਣਾ, ਗੁਰੂ ਲਈ ਜੂਝਣਾ, ਸਿਰਫ ਤੇ ਸਿਰਫ ਉਹਨਾਂ ਲਈ ਉਹ ਮਾਇਨੇ ਰੱਖਦਾ, ਮੌਤ ਸਾਹਮਣੇ ਖੜ੍ਹੀ ਆ, ਕੋਈ ਚਿੰਤਾ ਨਹੀਂ।
ਹਾਂਜੀ। ਜੀ।
ਸੋ ਇਹ ਉਸ ਸਮੇਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੇ ਉਹਨਾਂ ਦੇ ਸਾਥੀ ਸੀ ਜਿਹੜੇ, ਜਿਨ੍ਹਾਂ ਦੀ ਗਿਣਤੀ ਜੇ ਉਸ ਤੋਂ ਬਾਅਦ ਜਿਹੜੀ ਮੁੱਖ ਰੂਪ ਦੇ ਵਿੱਚ ਸਾਹਮਣੇ ਆਈ ਹੈ 157 ਸੀ, ਜਿਨ੍ਹਾਂ ਨੇ ਉਸ ਸਮੇਂ ਸ਼ਹੀਦੀਆਂ ਦਿੱਤੀਆਂ ਸੰਤਾਂ ਦੇ ਨਾਲ।
ਜੀ। ਜੀ।
ਸੋ ਉਹਨਾਂ ਸਿੰਘਾਂ ਵੱਲੋਂ ਤਿੰਨ ਦੇਸ਼ਾਂ ਦੀ ਫੌਜ ਆ ਜਿਹੜੀ ਭਾਰਤੀ ਹਕੂਮਤ ਆ, ਉਹਦੇ ਨਾਲ ਇੰਗਲੈਂਡ ਦੀ ਸਰਕਾਰ ਨੇ ਵੀ ਸਾਥ ਦਿੱਤਾ, ਉਹਦੇ ਨਾਲ ਰੂਸ ਦੀ ਸਰਕਾਰ ਨੇ ਵੀ ਸਾਥ ਦਿੱਤਾ।
ਜੀ। ਜੀ।
ਤਿੰਨ ਦੇਸ਼ਾਂ ਦੀਆਂ ਸਰਕਾਰਾਂ ਨੂੰ, ਤਿੰਨ ਦੇਸ਼ਾਂ ਦੀ ਫੌਜ ਨੂੰ 72 ਘੰਟੇ ਜਿਸ ਤਰ੍ਹਾਂ ਉਹਨਾਂ ਨੇ ਮਤਲਬ ਲੋਹੇ ਦੇ ਚਣੇ ਚਬਾਏ, ਜਿਸ ਤਰ੍ਹਾਂ ਉਹਨਾਂ ਦਾ ਮੂੰਹ ਤੋੜਿਆ, ਮੂੰਹ ਭੰਨਿਆ, ਉਹ ਇਤਿਹਾਸ ਜਿਹੜਾ ਪੁਰਾਤਨ ਸਿੱਖ ਇਤਿਹਾਸ ਸੀ ਉਹਨੂੰ ਦੁਬਾਰਾ ਸੰਜੀਵ ਕਰਕੇ ਦਿਖਾਇਆ।
ਹਾਂਜੀ। ਜੀ। ਜੀ।
ਤੇ ਨਾਲ ਦੀ ਨਾਲ ਬਹਾਦਰੀ ਦਾ ਸਿਖਰ ਹੈ, ਦੂਸਰੇ ਪਾਸੇ ਵਹਿਸ਼ੀਆਨਾ ਕਤਲੇਆਮ ਦਾ ਵੀ ਸਿਖਰ ਹੋਇਆ ਕਿ ਭਾਰਤੀ ਹਕੂਮਤ ਨੇ, ਭਾਰਤੀ ਫੌਜ ਨੇ ਉਹਨਾਂ ਸਿੱਖ ਸੰਗਤਾਂ ਦਾ ਜਿਹੜੀਆਂ ਪੰਜਵੇਂ ਪਾਤਸ਼ਾਹ ਨੂੰ ਨਤਮਸਤਕ ਹੋ, ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਆਈਆਂ ਸੀ, ਉਹਨਾਂ ਦਾ ਜਿਸ ਤਰ੍ਹਾਂ ਵਹਿਸ਼ੀਆਨਾ ਢੰਗ ਨਾਲ ਕਤਲੇਆਮ ਕੀਤਾ, ਬਜ਼ੁਰਗਾਂ ਦਾ, ਔਰਤਾਂ ਦਾ, ਬੱਚਿਆਂ ਦਾ, ਉਹ ਵੀ ਮਤਲਬ ਵਹਿਸ਼ੀਆਨਾ ਕਤਲੇਆਮ ਦਾ ਸਿਖਰ ਆ।
ਜੀ। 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 ਹਾਂਜੀ।
ਦੋ, ਇੱਕ ਪਾਸੇ ਸ਼ਾਨਾਮਤੀ ਸ਼ਹਾਦਤ, ਸ਼ਾਨਾਮਤੀ ਬਹਾਦਰੀ, ਸ਼ਾਨਾਮਤੀ ਕੁਰਬਾਨੀ, ਸ਼ਾਨਾਮਤੀ ਅਡੋਲਤਾ, ਤੇ ਦੂਸਰੇ ਪਾਸੇ ਵਹਿਸ਼ੀਆਨਾ ਕਤਲੇਆਮ।
ਜੀ। ਹਾਂਜੀ।
ਸੋ ਇਹ ਦੋਨਾਂ ਦਾ ਸਿਖਰ ਹੈ। ਇਹ ਕੌਮ ਦੇ ਲਈ ਇਹ ਜਿਹੜੇ ਦਿਹਾੜੇ ਨੇ, ਧਰਤੀ ਦੇ ਸੱਚਖੰਡ 'ਤੇ ਦੁਸ਼ਮਣ ਦੇਸ਼ਾਂ ਵਾਂਗੂ ਹਮਲਾ ਹੋਇਆ।
ਜੀ।
ਸੋ ਇਹ ਜਿਹੜੀ ਮੈਂ ਗੱਲ ਕੀਤੀ ਹੈ ਕਿ ਹਰ ਸਿੱਖ ਦੇ ਮਨ 'ਚ ਇੱਕ ਚੀਸ ਪੈਦਾ ਕਰਦੇ ਆ, ਤੇ ਉਸ ਚੀਸ ਨੂੰ ਲੈ ਕੇ ਅੱਜ ਸਿੱਖ ਸੰਗਤਾਂ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਨਤਮਸਤਕ ਹੋਣ ਲਈ, ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ, ਉਹਨਾਂ ਨਿਮਿਤ ਅਰਦਾਸ 'ਚ ਸ਼ਾਮਲ ਹੋਣ ਲਈ, ਤੇ ਉਸ ਸਮੇਂ ਦਾ ਜਿਹੜਾ ਵਰਤਾਰਾ ਹੈ ਜਿਹੜਾ ਹਰ ਸਿੱਖ ਦੇ ਮਨ ਦੇ ਵਿੱਚ ਚੱਲਦਾ ਰਹਿੰਦਾ ਜਦੋਂ ਵੀ ਗੱਲ ਕਰਦੇ ਹਾਂ ਅਸੀਂ ਸਾਕਾ ਦਰਬਾਰ ਸਾਹਿਬ ਦੀ, ਉਸ ਦ੍ਰਿਸ਼ ਨਾਲ ਇੱਕ ਮਿੱਕ ਹੋਣ ਦੇ ਲਈ ਸਿੱਖ ਸੰਗਤਾਂ ਅੱਜ ਦੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਪੁੱਜਦੀਆਂ ਨੇ।
ਜੀ। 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 ਹਾਂਜੀ।
ਪਰੰਤੂ ਦੂਸਰੇ ਪਾਸੇ ਜਿਹੜੀ ਆਪਾਂ ਗੱਲ ਕਰਦੇ ਆ ਰਹੇ ਹਾਂ ਕਿ ਜਿਹੜੀਆਂ ਉਹ ਤਾਕਤਾਂ ਜਿਹੜੀਆਂ ਸਿੱਖਾਂ ਦੀਆਂ ਦੁਸ਼ਮਣ ਨੇ, ਤੇ ਉਹਨਾਂ ਤਾਕਤਾਂ ਦੇ ਜਿਹੜੇ ਮਤਲਬ ਹਥਿਆਰ ਬਣੇ ਹੋਏ ਨੇ, ਉਹਨਾਂ ਦੇ ਕੁਹਾੜੇ ਦਾ ਦਸਤਾ ਬਣੇ ਹੋਏ ਨੇ ਬਾਦਲ ਕੇ, ਉਹ ਇਹ ਨਹੀਂ ਚਾਹੁੰਦੇ ਕਿ ਸਿੱਖ ਕੌਮ ਆ ਜਿਹੜੀ ਆਪਣੇ ਉਸ ਸਿਆਨਾਮਤੇ ਇਤਿਹਾਸ ਨੂੰ, ਉਸ ਮਹਾਨ ਸ਼ਹਾਦਤ ਨੂੰ, ਕਿਉਂਕਿ ਅੱਜ ਜੇ ਅਸੀਂ ਅੱਜ ਦੇ ਨੌਜਵਾਨਾਂ ਦੀ ਗੱਲ ਕਰਦੇ ਹਾਂ ਤੇ ਉਹਨਾਂ ਲਈ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਰੋਲ ਮਾਡਲ ਨੇ, ਚਾਹੇ ਉਹ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਜਨਮੇ ਹੋਏ ਨੌਜਵਾਨ ਨੇ, ਪਰੰਤੂ ਉਹਨਾਂ ਦੇ ਲਈ ਭਿੰਡਰਾਂ ਵਾਲੇ ਰੋਲ ਮਾਡਲ ਨੇ।
ਜੀ। ਜੀ। ਹਾਂਜੀ। ਜੀ। ਹਾਂਜੀ।
ਉਹਨਾਂ ਦੇ ਨਾਮ 'ਤੇ, ਉਹਨਾਂ ਦੀ ਕੁਰਬਾਨੀ ਦੇ ਜਜ਼ਬੇ 'ਤੇ, ਉਹਨਾਂ ਦੀ ਸੋਚ 'ਤੇ, ਉਹਨਾਂ ਦੇ ਮਿਸ਼ਨ 'ਤੇ ਅੱਜ ਦਾ ਨੌਜਵਾਨ ਵੀ ਆ ਜਿਹੜਾ ਉਹ ਪੂਰੀ ਤਰ੍ਹਾਂ ਕੁਰਬਾਨੀ ਦੇਣ ਲਈ ਤਤਪਰ ਹੈ।
ਜੀ।
ਸੋ ਸਰਕਾਰ ਇਹ ਨਹੀਂ ਚਾਹੁੰਦੀ ਹੈਗੀ ਕਿ ਉਹ ਪੁਰਾਤਨ ਵਿਰਸਾ ਹੈ ਜਿਹੜਾ ਸੰਤਾਂ ਦੀ ਸ਼ਹਾਦਤ ਆ, ਸਿੰਘਾਂ ਦੀ ਸ਼ਹਾਦਤ ਆ, ਜਾਂ ਦੂਸਰੇ ਪਾਸੇ ਸਿੱਖ ਸੰਗਤਾਂ ਦਾ ਹੋਇਆ ਵਹਿਸ਼ੀਆਨਾ ਕਤਲੇਆਮ ਪ੍ਰਤੀ ਰੋਹ ਤੇ ਰੋਸ ਆ ਜਿਹੜਾ, ਉਹ ਕੌਮ ਦੇ ਵਿੱਚ ਜੀਵਤ ਰਵੇ, ਨਹੀਂ ਚਾਹੁੰਦੇ।
ਜੀ। ਹਾਂਜੀ। ਜੀ।
ਸੋ ਇਸ ਕਰਕੇ ਹਰ ਸੰਭਵ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕੌਮ ਆ ਜਿਹੜੀ ਉਹ ਆਪਣੇ ਸ਼ਹੀਦਾਂ ਦੀ ਯਾਦ ਨੂੰ ਨਤਮਸਤਕ ਹੋਣ ਲਈ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਇਕੱਤਰ ਨਾ ਹੋ ਸਕੇ।
ਜੀ।
ਜੇ ਇਕੱਤਰ ਹੁੰਦੀ ਵੀ ਆ ਤਾਂ ਉਸ ਨੂੰ ਇਹੋ ਜਿਹੇ ਵਹਿਣ 'ਚ ਮੋੜ ਦਿੱਤਾ ਜਾਵੇ, ਜਿਵੇਂ ਆਪਾਂ ਗੱਲ ਕੀਤੀ ਹੈ ਕਿ ਆਪਸ ਵਿੱਚ ਲੜਾ ਦਿਓ, ਪੱਗਾਂ ਲਹਾ ਦਿਓ, ਕਿਰਪਾਨਾਂ ਲਹਿਰਾ ਦਿਓ, ਇਹ ਸਾਰਾ ਕੁਝ, ਤੇ ਜਿਹੜਾ ਮੁੱਖ ਮੰਤਵ ਆ ਜਿਹੜਾ ਉਹਨੂੰ ਦੂਰ ਕਰ ਦਿਓ।
ਹਾਂਜੀ। ਜੀ। ਜੀ।
ਇਹ ਸਰਕਾਰ ਦੀਆਂ ਏਜੰਸੀਆਂ, ਖੁਦ ਸਰਕਾਰ, ਸਰਕਾਰ ਦੇ ਚਮਚੇ ਇਸ ਪਾਸੇ ਹਰ ਸੰਭਵ ਕੋਸ਼ਿਸ਼ ਕਰਦੇ ਆ। ਤੇ ਇਸ ਵਾਰ, ਕਿਉਂਕਿ ਇਸ ਵਾਰ ਇੱਕ ਤਾਂ ਇਹ ਆ ਕਿ 2017 ਦੀਆਂ ਚੋਣਾਂ ਸਿਰ 'ਤੇ ਖੜ੍ਹੀਆਂ ਨੇ, ਦੂਸਰਾ ਇਸ ਵਾਰ ਇਹ ਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬੇਅਦਬੀ ਕਾਂਡ ਆ ਜਿਹੜਾ, ਉਸ ਕਾਰਨ ਬਾਦਲ ਕੇ ਨੇ ਜਿਹੜੇ ਉਹ ਸਿੱਖ ਪੰਥ ਵੱਲੋਂ ਨਕਾਰੇ ਜਾ ਚੁੱਕੇ ਨੇ।
ਜੀ। ਹਾਂਜੀ। ਜੀ।
ਸਰਬੱਤ ਖਾਲਸਾ ਜਿਹੜਾ ਉਸ ਤੋਂ ਬਾਅਦ ਬਾਦਲ ਕੇ ਬੁਰੀ ਤਰ੍ਹਾਂ ਨਕਾਰੇ ਜਾ ਚੁੱਕੇ ਨੇ।
ਜੀ।
ਸੋ ਅਜਿਹੇ ਮਾਹੌਲ ਦੇ ਵਿੱਚ ਬਾਦਲ ਕਿਆਂ ਨੇ ਇਸ ਵਾਰ ਜਿਹੜਾ ਜੂਨ 1984 ਦੇ ਸਾਕੇ ਦੀ ਯਾਦ ਆ ਜਿਹੜੀ, ਉਹ ਕੋਸ਼ਿਸ਼ ਇਹਨਾਂ ਨੇ ਕੀਤੀ ਸੀ ਕਿ ਕਿਸੇ ਤਰ੍ਹਾਂ ਇਸ ਸਮੁੱਚੇ ਸਮਾਗਮ ਨੂੰ ਤਾਰਪੀਡੋ ਕਰ ਦਿੱਤਾ ਜਾਵੇ।
ਜੀ।
ਪਹਿਲਾਂ ਪੂਰੇ ਪੰਜਾਬ ਦੇ ਵਿੱਚ ਖੌਫ ਦਾ ਮਾਹੌਲ ਸਿਰਜਿਆ, 2 ਦਿਨ ਪਹਿਲਾਂ ਗ੍ਰਿਫਤਾਰੀਆਂ ਦਾ ਚੱਕਰ ਚਲਾਇਆ ਗਿਆ ਤੇ ਬੀਤੀ ਰਾਤ ਬਾਦਲ ਸਰਕਾਰ ਨੇ ਆਪਣੇ ਜਿਹੜੇ ਉਹਦੇ ਉਸ ਇਲਾਕੇ ਦੇ MLA ਆ, ਮੰਤਰੀ ਆ, ਸੰਤਰੀ ਆ ਜਾਂ ਜੋ ਵੀ ਆ, ਉਹਨਾਂ ਦੇ ਰਾਹੀਂ ਵੱਧ ਤੋਂ ਵੱਧ ਇਕੱਠ ਆ ਜਿਹੜਾ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਕਰੋ।
ਹਾਂਜੀ। ਜੀ। ਜੀ।
ਤੇ ਉਸ ਇਕੱਠ ਨੂੰ ਹਦਾਇਤਾਂ ਸੀ ਕਿ ਜਿਹੜਾ ਵੀ ਕੋਈ ਪੰਥ ਦਰਦੀ ਆਉਂਦਾ ਵਾ ਇੱਥੇ, ਸੱਚੇ ਮਨੋਂ ਜਿਹੜਾ ਨਤਮਸਤਕ ਹੋਣ ਆਉਂਦਾ, ਉਹਦੀ ਆਵਾਜ਼ ਨਹੀਂ ਤੁਸੀਂ ਬਾਹਰ ਨਿਕਲਣ ਦੇਣੀ, ਉਹਦੀ ਆਵਾਜ਼ ਬੰਦ ਕਰ ਲੈਣੀ, ਉਹਦੀ ਸੰਘੀ ਆ ਜਿਹੜੀ ਉਹ ਨੱਪ ਲੈਣੀ ਆ।
ਜੀ। ਹਾਂਜੀ।
ਉਹਦੇ ਲਈ ਵੱਡਾ ਇਕੱਠ ਕੀਤਾ, ਟਾਸਕ ਫੋਰਸ ਸ਼੍ਰੋਮਣੀ ਕਮੇਟੀ ਦੀ ਤੇ ਚਿੱਟ ਕਪੜੀਆ 1200 ਪੁਲਿਸ ਵਾਲਾ ਜਿਹੜਾ ਉੱਥੇ ਮੌਜੂਦ ਸੀ।
ਜੀ। ਹਾਂਜੀ। ਜੀ।
ਪਰੰਤੂ ਗੁਰੂ ਦੀ ਕਿਰਪਾ, ਗੁਰੂ ਦੀ ਜਿਹੜੀ ਕੌਮ ਨੂੰ ਦਿੱਤੀ ਹੋਈ ਸਮਰੱਥਾ, ਉਸ ਨੇ ਮਤਲਬ ਬਾਦਲ ਸਰਕਾਰ ਦੀਆਂ ਜਿਹੜੀਆਂ ਇਹ ਸਾਰੀਆਂ ਕੋਝੀਆਂ ਸਾਜ਼ਿਸ਼ਾਂ ਸੀ, ਇਹਨਾਂ ਨੂੰ ਪੂਰੀ ਤਰ੍ਹਾਂ ਤੀਲੇ ਤੀਲੇ ਕਰਤਾ, ਸਿਰੇ ਨਹੀਂ ਚੜ੍ਹਨ ਦਿੱਤਾ।
ਹਾਂਜੀ। ਹਾਂਜੀ।
ਕੌਮ ਦੇ ਜੋਸ਼ ਤੇ ਕੌਮ ਦੇ ਰੋਹ ਦੇ ਸਾਹਮਣੇ ਸਾਰੀ ਸਾਜ਼ਿਸ਼ ਸੀ ਜਿਹੜੀ ਉਹ ਉੱਡ ਪੁੱਡ ਗਈ।
ਜੀ।
ਪਹਿਲੀ ਵਾਰ ਆ ਬਹੁਤ ਸਾਲਾਂ ਬਾਅਦ ਕਿ ਕੌਮ ਦਾ ਬਹੁਤ ਵੱਡਾ ਇਕੱਠ ਆ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਇਆ, ਤੇ ਇਸ ਇਕੱਠ ਦੇ ਵਿੱਚ 80% ਤੋਂ ਵੱਧ ਸਿੱਖ ਨੌਜਵਾਨ ਸੀ ਜਿਹੜੇ ਮਤਲਬ 15 ਤੋਂ 30 ਸਾਲ ਦੀ ਉਮਰ ਦੇ ਸੀ।
ਹਾਂਜੀ। ਜੀ। ਹਾਂਜੀ।
ਇਸ ਇਕੱਠ ਦੇ ਵਿੱਚ ਪਹਿਲੀ ਵਾਰ ਬੀਬੀਆਂ ਨੇ ਵੱਡੀ ਗਿਣਤੀ ਵਿੱਚ ਹਿੱਸਾ ਲਿਆ ਤੇ ਇਹ ਜਿਹੜਾ ਮਤਲਬ ਕੌਮ ਦੇ ਰੋਹ ਤੇ ਰੋਸ ਵਾਲਾ ਇਕੱਠ ਸੀ, ਉਸ ਇਕੱਠ ਨੇ ਜਦੋਂ ਦਰਬਾਰ ਸਾਹਿਬ 'ਤੇ ਮਤਲਬ ਕੀਰਤਨ ਤੋਂ ਬਾਅਦ ਅਰਦਾਸ ਹੋਈ, ਅਰਦਾਸ ਤੋਂ ਬਾਅਦ ਹੈੱਡ ਗ੍ਰੰਥੀ ਭਾਈ ਜਗਤਾਰ ਸਿੰਘ ਹੋਰਾਂ ਨੇ ਹੁਕਮਨਾਮਾ ਲਿਆ ਤੇ ਹੁਕਮਨਾਮੇ ਤੋਂ ਤੁਰੰਤ ਬਾਅਦ ਜਿਸ ਤਰ੍ਹਾਂ ਦੀ ਗਿਣੀ ਮਿਥੀ ਸਾਜ਼ਿਸ਼ ਸੀ, ਉਹ ਸ਼੍ਰੋਮਣੀ ਕਮੇਟੀ ਵਾਲੇ ਜਥੇਦਾਰ ਜਿਨ੍ਹਾਂ ਨੂੰ ਸਰਬੱਤ ਖਾਲਸਾ ਨਕਾਰ ਚੁੱਕਾ, ਗਿਆਨੀ ਗੁਰਬਚਨ ਸਿੰਘ, ਉਹ ਸੰਦੇਸ਼ ਦੇਣ ਦੇ ਲਈ, ਕੌਮ ਦੇ ਨਾਮ ਸੰਦੇਸ਼ ਦੇਣ ਲਈ ਖੜ੍ਹੇ ਹੋ ਗਏ।
ਜੀ। ਹਾਂਜੀ। ਜੀ। ਜੀ। ਹਾਂਜੀ। ਜੀ। ਹਾਂਜੀ।
ਉਹਨਾਂ ਦੇ ਖੜ੍ਹੇ ਹੋਣ ਸਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀ ਸੰਗਤ ਜੁੜੀ ਹੋਈ ਸੀ, ਉਹਨੇ ਮਤਲਬ ਇੱਕ ਯੋਜਨਾਬੱਧ ਢੰਗ ਦੇ ਨਾਲ ਇੱਕ ਕੋਨੇ ਤੋਂ ਸ਼ੁਰੂ ਹੋ ਕੇ ਦੂਜੇ ਕੋਨੇ, ਦੂਜੇ ਕੋਨੇ ਤੋਂ ਤੀਜੇ ਕੋਨੇ, ਤੀਜੇ ਕੋਨੇ ਤੋਂ ਚੌਥੇ ਕੋਨ, ਖਾਲਿਸਤਾਨ ਜਿੰਦਾਬਾਦ ਦੇ ਨਾਅਰਿਆਂ ਦੀ ਗੂੰਜ ਆ ਜਿਹੜੀ ਉਹ ਸੁਣਾਈ ਦਿੱਤੀ।
ਜੀ। ਜੀ। ਜੀ।
ਗਿਆਨੀ ਗੁਰਬਚਨ ਸਿੰਘ ਕੀ ਬੋਲ ਰਹੇ ਆ ਉਹ ਕਿਸੇ ਨੂੰ ਨਾ ਸੁਣਾਈ ਦਿੱਤਾ ਤੇ ਨਾ ਸ਼ਾਇਦ ਉਹਨਾਂ ਨੇ ਉਸ ਤੋਂ ਬਾਅਦ ਜੁਰਤ ਵੀ ਨਹੀਂ ਕੀਤੀ ਕਿ ਉਹ ਕੁਛ ਬੋਲੇ ਹੋਣ।
ਹਾਂਜੀ। ਜੀ।
ਸੋ ਉਸ ਸੰਦੇਸ਼ ਨੂੰ ਖਾਲਿਸਤਾਨ ਜਿੰਦਾਬਾਦ ਦੇ ਨਾਅਰਿਆਂ ਨੇ ਹਵਾ 'ਚ ਉਡਾ ਦਿੱਤਾ।
ਹਾਂਜੀ।
ਤੇ ਸਿੱਖ ਸੰਗਤਾਂ ਦਾ ਜਿਹੜਾ ਉਹ ਰੋਹ ਤੇ ਰੋਸ ਸੀ, ਉਹਨੂੰ ਜਿਹੜੇ ਉੱਥੇ ਬਾਦਲ ਕਿਆਂ ਦੇ ਜਿਹੜੇ ਸੰਤਰੀ ਮੰਤਰੀ MLA ਜਿਹੜੇ ਵਿਰਸਾ ਸਿੰਘ ਬਲਟੋਹਾ ਵਰਗੇ ਜਾਂ ਉਹ ਸੰਧੂ ਵਰਗੇ ਜਾਂ ਬ੍ਰਹਮਪੁਰਾ ਵਰਗੇ, ਜਿਹੜੇ ਭੂੰਦੜ ਵਰਗੇ, ਜਿਹੜੇ ਉੱਥੇ ਆਪਣੇ ਸਾਥੀਆਂ ਦੇ ਨਾਲ, ਆਪਣੀ ਗੁੰਡਾ ਬ੍ਰਿਗੇਡ ਦੇ ਨਾਲ ਉੱਥੇ ਪਹੁੰਚੇ ਹੋਏ ਸੀ, ਉਹਨਾਂ ਨੇ ਥੋੜ੍ਹੀ ਬਹੁਤੀ ਕੋਸ਼ਿਸ਼ ਆ ਜਿਹੜੀ ਜਦੋਂ ਕੀਤੀ ਤਾਂ ਜੋ ਸਿੱਖ ਸੰਗਤਾਂ ਨੇ ਉਹਨਾਂ ਨਾਲ ਕੁੱਤੇ ਖਾਣੀ ਕੀਤੀ, ਉਸ ਨੂੰ ਦੇਖਦਿਆਂ ਹੋਇਆਂ ਉਹ ਪੂਛ ਦਵਾ ਕੇ ਭੱਜ ਗਏ ਉੱਥੋਂ।
ਜੀ। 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 ਹਾਂਜੀ। ਜੀ।
ਪਹਿਲੀ ਵਾਰ ਆ ਕਿ ਕੌਮ ਨੇ ਆਪਣੇ ਜੋਸ਼ ਦੇ ਨਾਲ, ਆਪਣੀ ਰੋਹ ਦੇ ਨਾਲ, ਆਪਣੇ ਰੋਸ ਦੇ ਨਾਲ ਤੇ ਅਨੁਸ਼ਾਸਨ ਦੇ ਨਾਲ, ਕਿਸੇ ਨੇ ਉੱਥੇ ਕਿਰਪਾਨਾਂ ਨਹੀਂ ਲਹਿਰਾਈਆਂ, ਕਿਸੇ ਨੇ ਵਿਰੋਧੀ ਦੀ ਪੱਗ ਲਾਹੁਣ ਦੀ ਕੋਸ਼ਿਸ਼ ਨਹੀਂ ਕੀਤੀ, ਮਤਲਬ ਕਿਸੇ ਨੇ ਹੁੱਲੜਬਾਜ਼ੀ ਦੀ ਕੋਸ਼ਿਸ਼ ਨਹੀਂ ਕੀਤੀ।
ਜੀ। ਹਾਂਜੀ। ਜੀ। ਹਾਂਜੀ।
ਪਰੰਤੂ ਉਸ ਦੇ ਬਾਵਜੂਦ ਕੌਮ ਦੇ ਰੋਹ ਤੇ ਰੋਸ ਦੇ ਝਲਕਾਰੇ ਅੱਗੇ ਜਿਹੜੀ ਸਿੱਖ ਦੁਸ਼ਮਣ ਤਾਕਤਾਂ ਸੀ, ਚਾਹੇ ਉਹ ਬਾਦਲ ਕਿਆਂ ਦੇ ਰੂਪ ਸੀ, ਚਾਹੇ ਉਹ ਕਿਸੇ ਹੋਰ ਏਜੰਸੀ ਵੱਲੋਂ, RSS ਵੱਲੋਂ ਭੇਜੇ ਹੋਏ ਸਿੱਖਾਂ ਦੇ ਭੇਸ ਦੇ ਵਿੱਚ ਲੋਕ ਸੀ, ਉਹਨਾਂ ਦੀ ਇੰਨੀ ਹਿੰਮਤ ਨਹੀਂ ਹੋਈ, ਇੰਨੀ ਜੁਰਤ ਨਹੀਂ ਹੋਈ ਕਿ ਉਹ ਅੱਜ ਦੇ ਦਿਨ ਜੋ ਜੋ ਕੁਝ ਉਹਨਾਂ ਦੀ ਸੋਚੀ ਸਮਝੀ ਸਾਜ਼ਿਸ਼ ਸੀ ਉਹਨੂੰ ਨੇਪਰੇ ਚਾੜ੍ਹ ਜਾਂਦੇ।
ਜੀ। ਹਾਂਜੀ। ਜੀ। ਅੱਜ ਦੇ ਦਿਨ ਦਾ ਕੁੱਲ ਮਿਲਾ ਕੇ ਦੁਨੀਆ ਨੂੰ ਕੀ ਸੁਨੇਹਾ ਗਿਆ?
ਦੇਖੋ ਵੀ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਆ ਕਿ ਅੱਜ ਦੇ ਦਿਨ ਦਾ ਜਿਹੜਾ ਸਭ ਤੋਂ ਵੱਡਾ ਸੁਨੇਹਾ ਇਹ ਗਿਆ ਕਿ ਕੌਮ ਦੇ ਗੱਦਾਰ ਲੱਖ ਯਤਨ ਕਰ ਲੈਣ,
ਹਾਂਜੀ।
ਪਰੰਤੂ ਉਹ ਕਦੇ ਵੀ ਕੌਮ ਦੀਆਂ ਭਾਵਨਾਵਾਂ ਨੂੰ, ਕੌਮ ਦੇ ਜਜ਼ਬਾਤਾਂ ਨੂੰ, ਕੌਮ ਦੇ ਵੇਗ ਨੂੰ ਦਬਾ ਨਹੀਂ ਸਕਦੇ।
ਜੀ।
ਸੋ ਜਿਸ ਤਰ੍ਹਾਂ ਦੂਸਰੇ ਪਾਸੇ ਅੱਜ ਕੌਮ ਨੇ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਕਿ ਅੱਜ ਦਾ ਦਿਹਾੜਾ ਜਿਹੜਾ ਉਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਆ, ਅੱਜ ਦੇ ਦਿਹਾੜੇ ਅਸੀਂ ਉਹ ਸਿੱਖ ਸੰਗਤ ਜਿਹਦਾ ਵਹਿਸ਼ੀਆਨਾ ਢੰਗ ਨਾਲ ਸਮੇਂ ਦੀ ਸਰਕਾਰ ਨੇ ਕਤਲੇਆਮ ਕੀਤਾ, ਉਹਨਾਂ ਦੀ ਯਾਦ ਨੂੰ ਸਮਰਪਿਤ ਆ।
ਜੀ। ਹਾਂਜੀ। ਜੀ।
ਸੋ ਸਿੱਖ ਕੌਮ ਨੇ ਦੁਸ਼ਮਣਾਂ ਨੂੰ ਭਜਾਇਆ ਵੀ, ਦੁਸ਼ਮਣ ਤਾਕਤਾਂ ਨੂੰ ਭਾਜੜ ਵੀ ਪਾਈ, ਪਰੰਤੂ ਨਾਲ ਦੀ ਨਾਲ ਉਹਨਾਂ ਨੇ ਮਤਲਬ ਇਸ ਤਰ੍ਹਾਂ ਦਾ ਕੋਈ ਮੌਕਾ ਵੀ ਨਹੀਂ ਦਿੱਤਾ ਕਿ ਜਿਹੜਾ ਸਾਡਾ ਵਿਰੋਧੀ ਮੀਡੀਆ, ਹਿੰਦੀ ਮੀਡੀਆ ਜਿਹੜਾ ਉਹ ਹਰ ਗੱਲ ਨੂੰ ਉਭਾਰ ਕੇ ਸਿੱਖਾਂ ਦਾ ਜਿਹੜਾ ਅਕਸ ਹੈ ਉਹਨੂੰ ਵਿਗਾੜ ਕੇ ਪੇਸ਼ ਕਰਨ ਦਾ ਯਤਨ ਕਰਦਾ।
ਹਾਂਜੀ। ਜੀ। ਜੀ।
ਸੋ ਇਹ ਅੱਜ ਦਾ ਦਿਹਾੜਾ ਹੈ ਜਿਹੜਾ ਕੌਮ ਵੱਲੋਂ ਵਿਖਾਏ ਗਏ ਰੋਹ, ਰੋਸ ਤੇ ਨਾਲ ਦੀ ਨਾਲ ਅਨੁਸ਼ਾਸਨ ਤੇ ਸਿਆਣਪ।
ਜੀ।
ਸੋ ਜਿਸ ਦਿਨ ਕੌਮ ਦੇ ਵਿੱਚ ਇਹ ਚਾਰੇ ਗੱਲਾਂ ਦਾ ਸੁਮੇਲ ਸਹੀ ਢੰਗ, ਜਿਵੇਂ ਅੱਜ ਹੋਇਆ, ਜੇ ਇਹ ਚਾਰੇ ਗੱਲਾਂ ਦਾ ਸੁਮੇਲ ਸਹੀ ਢੰਗ ਨਾਲ ਹੋ ਜਾਵੇ ਤਾਂ ਕੌਮ ਆ ਜਿਹੜੀ ਉਹ ਕੋਈ ਵੀ ਸੰਘਰਸ਼ ਆ ਜਿਹੜਾ ਉਹ ਉਹਨੂੰ ਗੁਆ ਨਹੀਂ ਸਕਦੀ, ਉਹਦੇ ਚੋਂ ਜਿੱਤ ਪ੍ਰਾਪਤ ਕਰੂਗੀ।
ਹਾਂਜੀ। ਜੀ।
ਤੇ ਅੱਜ ਜਿਸ ਤਰ੍ਹਾਂ ਨੌਜਵਾਨ ਜਿਹੜਾ 80% ਨੌਜਵਾਨ ਅੱਜ ਦੇ ਸਮਾਗਮ ਦੇ ਵਿੱਚ ਸ਼ਾਮਲ ਸੀ, ਜੋਸ਼ ਦਾ ਜਿਸ ਤਰ੍ਹਾਂ ਉਹਦਾ ਉਬਾਲੇ ਖਾ ਰਿਹਾ ਸੀ, ਪਰੰਤੂ ਫਿਰ ਵੀ ਉਹਨੇ ਹੋਸ਼ ਨਾਲ ਕੰਮ ਲੈਂਦਿਆਂ ਹੋਇਆਂ ਜਿਹੜੀਆਂ ਸ਼ਰਾਰਤੀ ਅਨਸਰ ਸੀ, ਜਿਹੜੇ ਸ਼ਰਾਰਤੀ ਤਾਕਤਾਂ ਜਿਹੜੀਆਂ ਚਾਹੁੰਦੀਆਂ ਸੀ ਕਿ ਸਿੱਖ ਅੱਜ ਦੇ ਦਿਨ ਮਤਲਬ ਦੁਨੀਆ ਦੇ ਸਾਹਮਣੇ ਆਪਣਾ ਤਮਾਸ਼ਾ ਪੇਸ਼ ਕਰਨ, ਉਸ ਤੋਂ ਉਹਨਾਂ ਨੇ ਪੂਰੀ ਤਰ੍ਹਾਂ ਦੂਰ ਰਹਿ ਕੇ ਆਪਣੇ ਰੋਹ ਦਾ ਪ੍ਰਗਟਾਵਾ ਵੀ ਕੀਤਾ, ਆਪਣੇ ਰੋਸ ਦਾ ਪ੍ਰਗਟਾਵਾ ਵੀ ਕੀਤਾ ਤੇ ਦੁਸ਼ਮਣਾਂ ਨੂੰ ਭਜਾਇਆ ਵੀ ਆ।
ਹਾਂਜੀ। ਜੀ। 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 ਹਾਂਜੀ। ਜੀ।
ਸੋ ਇਹ ਇੱਕ ਸੰਕੇਤ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਪੰਥ ਦੇ ਸਾਹਮਣੇ ਸੰਘਰਸ਼ੀ, ਬਹਾਦਰੀ, ਅਡੋਲਤਾ, ਕੁਰਬਾਨੀ ਦੇ ਜਜ਼ਬੇ ਤੇ ਦੂਰ ਦ੍ਰਿਸ਼ਟੀ ਸੋਚ ਵਾਲੀ ਇੱਕ ਨੌਜਵਾਨ ਲੀਡਰਸ਼ਿਪ ਆ ਜਿਹੜੀ ਉਹ ਜਲਦੀ ਉੱਭਰ ਕੇ ਸਾਹਮਣੇ ਆਊਗੀ।
ਹਾਂਜੀ। ਜੀ। ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਨੂੰ ਤੇ ਬਾਦਲ ਦਲ ਵਾਲਿਆਂ ਨੂੰ ਅੱਜ ਸਿੱਖ ਕੌਮ ਨੇ ਸਬਕ ਸਿਖਾਇਆ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਬਾਬਾ, ਜਿਹੜੇ ਬੰਦੇ ਢੀਠ ਹੋ ਜਾਂਦੇ ਨੇ, ਇੰਨੇ ਸਵਾਰਥੀ ਤੇ ਪਦਾਰਥੀ ਹੋ ਜਾਂਦੇ ਨੇ ਕਿ ਉਹਨਾਂ ਦੇ ਲਈ ਨਾ ਕੋਈ ਇੱਜ਼ਤ ਆ, ਨਾ ਕੋਈ ਮਾਣ ਆ, ਨਾ ਕੋਈ ਬੇਅਦਬੀ ਆ, ਨਾ ਕੋਈ ਬੇਇੱਜ਼ਤੀ ਆ, ਨਾ ਕੋਈ ਸ਼ਰਮਿੰਦਗੀ ਆ, ਉਹਨਾਂ ਲਈ ਕੋਈ ਅਰਥ ਹੀ ਨਹੀਂ ਰੱਖਦੀ।
ਹਾਂਜੀ। ਹਾਂਜੀ।
ਉਹਨਾਂ ਲਈ ਤਾਂ ਸਿਰਫ ਆਪਣਾ ਸਵਾਰਥ ਤੇ ਪਦਾਰਥ ਆ ਜਿਹੜੇ ਉਹ ਅਰਥ ਰੱਖਦੇ ਨੇ। ਨਹੀਂ ਤਾਂ ਜਿਸ ਤਰ੍ਹਾਂ ਪਹਿਲਾਂ ਵੀ ਤੇ ਅੱਜ ਫੇਰ ਦੁਬਾਰਾ ਜਿਹੜੇ ਸਰਬੱਤ ਖਾਲਸਾ ਵੱਲੋਂ ਨਕਾਰੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਜਾਂ ਉਹਦੇ ਹੋਰ ਜਿਹੜੇ ਸਾਥੀ ਜਥੇਦਾਰ ਨੇ, ਜਿਸ ਤਰ੍ਹਾਂ ਕੌਮ ਨੇ ਉਹਨਾਂ ਨੂੰ ਨਕਾਰਿਆ, 40 ਮਿੰਟ ਕੌਮ ਨੇ ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ।
ਜੀ। ਹਾਂਜੀ। ਜੀ। ਹਾਂਜੀ।
ਉਹਨਾਂ ਨੂੰ ਇੰਨਾ ਵੀ ਉਹਨਾਂ ਦੇ ਵਿੱਚ ਹੌਸਲਾ, ਹਿੰਮਤ, ਜੁਰਤ ਨਹੀਂ ਸੀ ਕਿ ਉਹ ਕੌਮ ਦੇ ਸਾਹਮਣੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਾਹਰ ਆ ਜਾਂਦੇ।
ਜੀ।
ਸੋ ਅਜਿਹੀ ਹਾਲਤ ਜਦੋਂ ਉਹ ਇਹ ਮਹਿਸੂਸ ਕਰਦੇ ਨੇ ਕਿ ਕੌਮ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਨਕਾਰ ਦਿੱਤਾ, ਤੇ ਉਸ ਤੋਂ ਬਾਅਦ ਇਸ ਪਦਵੀ ਦਾ ਜਿਹਦੇ ਨਾਲ ਉਹ ਚੁੰਬੜੇ ਹੋਏ ਨੇ ਉਹਦਾ ਅਰਥ ਕੀ ਰਹਿ ਜਾਂਦਾ।
ਜੀ। ਹਾਂਜੀ।
ਸੋ ਜੇ ਉਹਨਾਂ ਦੀ ਜ਼ਮੀਰ ਥੋੜ੍ਹੀ ਵੀ ਜਾਗਦੀ ਹੁੰਦੀ, ਜਿਸ ਪਦਵੀ 'ਤੇ ਉਹ ਬੈਠੇ ਨੇ, ਛੇਵੇਂ ਪਾਤਸ਼ਾਹ ਉਹਨਾਂ ਨੂੰ ਸਮਰੱਥਾ ਤੇ ਸਮੱਤ ਦਿੰਦੇ, ਤੇ ਉਹਨਾਂ ਦੀ ਜ਼ਮੀਰ ਆ ਜੇ ਉਹ ਜਾਗਦੀ ਤੇ ਘੱਟੋ ਘੱਟ ਅੱਜ ਦੇ ਦਿਨ ਉਹਨਾਂ ਨੂੰ ਚਾਹੀਦਾ ਸੀ ਕਿ ਜਿਸ ਤਰ੍ਹਾਂ ਕੌਮ ਨੇ ਉਹਨਾਂ ਨੂੰ ਅੱਜ ਦੇ ਦਿਹਾੜੇ, ਸਾਕੇ ਦੇ ਦਿਹਾੜੇ, ਸਾਕੇ ਦੀ ਸ਼ਹੀਦਾਂ ਦੀ ਯਾਦ ਦੇ ਦਿਹਾੜੇ ਨਕਾਰਿਆ, ਤੇ ਉਹ ਕੌਮ ਦੇ ਸਾਹਮਣੇ ਹੱਥ ਜੋੜ ਕੇ ਕੌਮ ਦੀ ਝੋਲੀ 'ਚ ਆ ਕੇ ਬੈਠ ਜਾਂਦੇ ਕਿ ਅਸੀਂ ਇਸ ਅਹੁਦੇ ਨੂੰ ਜਿਹਨੂੰ ਕੌਮ ਨੇ ਨਕਾਰ ਦਿੱਤਾ, ਅਸੀਂ ਇਸ ਅਹੁਦੇ ਦੇ ਯੋਗ ਨਹੀਂ, ਨਾ ਅਸੀਂ ਇਸ ਅਹੁਦੇ ਨੂੰ ਹੁਣ ਚਿੰਬੜਿਆ ਰਹਿਣਾ ਚਾਹੁੰਦੇ ਹਾਂ, ਤੇ ਕੌਮ ਦੇ ਵਿਹੜੇ ਦੇ ਵਿੱਚ ਕੌਮ ਦੀ ਗੋਦ 'ਚ ਆ ਕੇ ਬੈਠ ਜਾਂਦੇ।
ਜੀ। ਹਾਂਜੀ। ਹਾਂਜੀ। ਜੀ। ਜੀ।
ਸੋ ਪਰੰਤੂ ਕਿਉਂਕਿ ਜਿਵੇਂ ਮੈਂ ਗੱਲ ਕੀਤੀ ਹੈ ਕਿ ਜਦੋਂ ਬੰਦਾ ਵਿਅਕਤੀ ਹੈ ਜਿਹੜਾ ਉਹ ਸਵਾਰਥ ਪਦਾਰਥ ਦੇ ਵਿੱਚ ਇੰਨਾ ਬੋਲਾ ਹੋ ਜਾਂਦਾ ਤੇ ਫਿਰ ਉਹਨੂੰ ਜਿਹੜੀ ਸੱਚ ਦੀ ਆਵਾਜ਼ ਆ ਜਿਹੜੀ ਉਹ ਸੁਣਾਈ ਨਹੀਂ।
ਜੀ। ਹਾਂਜੀ।
ਉਹਨਾਂ ਲਈ ਕੋਈ ਮਤਲਬ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਉਹਨਾਂ ਲਈ ਕੋਈ ਬੇਇੱਜ਼ਤੀ ਆ ਜਿਹੜੀ ਜਾਂ ਕੋਈ ਸ਼ਰਮਿੰਦਗੀ ਆ ਜਿਹੜੀ, ਇਹ ਕੋਈ ਅਰਥ ਨਹੀਂ ਰੱਖਦੀ।
ਹਾਂਜੀ।
ਸੋ ਇਸ ਕਾਰਨ ਇੱਕ ਗੱਲ ਜ਼ਰੂਰ ਸਾਫ਼ ਹੋ ਗਈ ਆ, ਮਤਲਬ ਕੁਦਰਤ ਦਾ ਕਰਿਸ਼ਮਾ। ਆਪਾਂ ਜਿਸ ਦਿਨ ਭਾਈ ਬਲਵੀਰ ਸਿੰਘ ਨੇ ਬਾਦਲ ਨੂੰ ਸਰੋਪਾ ਦੇਣ ਤੋਂ ਇਨਕਾਰ ਕੀਤਾ ਸੀ, ਉਸ ਦਿਨ ਵੀ ਆਪਾਂ ਗੱਲ ਕੀਤੀ ਸੀ ਕੁਦਰਤ ਦੇ ਕਰਿਸ਼ਮੇ ਦੀ।
ਜੀ। ਹਾਂਜੀ। ਹਾਂਜੀ।
ਸੋ ਇਹ ਕੁਦਰਤ ਦਾ ਕਰਿਸ਼ਮਾ ਜਿਹੜਾ ਬਾਰ-ਬਾਰ ਬਾਰ-ਬਾਰ ਵਾਪਰ ਰਿਹਾ।
ਹਾਂਜੀ।
ਅੱਜ ਜੋ ਕੁਝ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਤੇ, ਜਿਸ ਤਰ੍ਹਾਂ ਕੌਮ ਦੀ ਚੜ੍ਹਦੀ ਕਲਾ ਸਪਸ਼ਟ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਆ, ਕੌਮ ਦੇ ਰੋਹ ਤੇ ਰੋਸ ਨੇ ਜਿਸ ਤਰ੍ਹਾਂ ਉਬਾਲਾ ਮਾਰਿਆ ਵਾ, ਜਿਸ ਤਰ੍ਹਾਂ ਵਲਵਲਿਆਂ ਨੇ ਜੋਸ਼ ਖਾਧਾ ਵਾ, ਉਹ ਸਾਰਾ ਕੁਝ ਸਾਡੇ ਸਾਹਮਣੇ ਆ।
ਜੀ।
ਤੇ ਉਸ ਦੇ ਬਾਵਜੂਦ ਜੋਸ਼ ਤੇ ਹੋਸ਼ ਆ ਜਿਹੜੀ ਉਹ ਭਾਰੂ ਰਹੀ ਆ, ਜੋਸ਼ ਦੇ ਨਾਲ ਉਹਨਾਂ ਨੇ ਹੋਸ਼ ਗਵਾਈ ਨਹੀਂ ਹੈ।
ਜੀ। ਹਾਂਜੀ। ਜੀ।
ਸੋ ਇਹ ਕੁਦਰਤ ਦੇ ਝਲਕਾਰੇ ਨੇ, ਕੁਦਰਤ ਦੇ ਕਰਿਸ਼ਮੇ ਦੇ ਝਲਕਾਰੇ ਨੇ, ਜਿਹਦੇ ਤੋਂ ਸਬਕ ਲੈਣ ਦੀ ਲੋੜ ਆ।
ਜੀ।
ਖਾਸ ਕਰਕੇ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਨੇ ਤੇ ਬਾਦਲ ਕੇ ਨੇ, ਉਹਨਾਂ ਨੂੰ ਕੁਦਰਤ ਦੇ ਇਹਨਾਂ ਝਲਕਾਰਿਆਂ ਤੋਂ ਸਬਕ ਲੈਣ ਦੀ ਲੋੜ ਆ ਕਿ ਕੁਦਰਤ ਕੀ ਚਾਹੁੰਦੀ ਆ, ਕੁਦਰਤ ਉਹਨਾਂ ਨੂੰ ਬਾਰ-ਬਾਰ ਕੀ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੀ ਆ।
ਹਾਂਜੀ। ਜੀ। ਜੀ। ਹਾਂਜੀ।
ਪਰੰਤੂ ਜਿਵੇਂ ਉਹ ਅਸੀਂ ਗੱਲ ਕਰ ਰਹੇ ਹਾਂ ਕਿ ਮਾਇਆ ਧਾਰੀ ਆ ਅੰਨ੍ਹਾ ਬੋਲਾ, ਸੋ ਇਹ ਅੰਨੇ ਬੋਲੇ ਹੋਏ ਨੇ, ਇਹ ਉਸ ਸੁਨੇਹੇ ਨੂੰ, ਉਸ ਸੁਨੇਹੇ ਨੂੰ ਸੁਣਨ ਦਾ ਯਤਨ ਨਹੀਂ ਕਰਦੇ, ਸੁਣਨ ਤੋਂ ਅਸਮਰਥ ਨੇ, ਉਸ ਝਲਕਾਰੇ ਨੂੰ ਵੇਖਣ ਦਾ ਯਤਨ ਨਹੀਂ ਕਰਦੇ, ਵੇਖਣ ਤੋਂ ਅਸਮਰਥ ਨੇ।
ਜੀ।
ਸੋ ਇਸ ਕਰਕੇ ਅਸੀਂ ਤਾਂ ਇਹੀ ਕਹਾਂਗੇ ਕਿ ਜਿਹੜੇ ਵਿਅਕਤੀ ਕੁਦਰਤ ਵੱਲੋਂ ਵਾਰ-ਵਾਰ ਦਿੱਤੇ ਜਾ ਰਹੇ ਸਬਕ ਨੂੰ ਸੁਣਨ ਦਾ ਯਤਨ ਨਹੀਂ ਕਰ ਸਕਦੇ, ਤੇ ਫਿਰ ਕੁਦਰਤ ਉਹਨਾਂ ਨੂੰ ਕੀ ਸਜ਼ਾ ਦੇਊਗੀ, ਇਸ ਦਾ ਅੰਦਾਜ਼ਾ ਉਹਨਾਂ ਨੂੰ ਆਪ ਹੀ ਲਾ ਲੈਣਾ ਚਾਹੀਦਾ।
ਜੀ। ਹਾਂਜੀ। ਇਸ ਦੇਸ਼ ਦਾ ਮੀਡੀਆ ਜਿਹੜਾ ਸਿੱਖਾਂ ਨੂੰ ਹਮੇਸ਼ਾ ਦੁਨੀਆ ਦੇ ਸਾਹਮਣੇ ਤਮਾਸ਼ੇ ਵਜੋਂ ਪੇਸ਼ ਕਰਦਾ ਹੈ, ਪਰੰਤੂ ਅੱਜ ਜੋ ਕੁਝ ਅਕਾਲ ਤਖਤ ਸਾਹਿਬ ਤੇ ਵਾਪਰਿਆ, ਕੀ ਉਹ ਸਿੱਖਾਂ ਦੀ ਤਾਰੀਫ ਦੇ ਵਿੱਚ ਕੱਲ੍ਹ ਦੀ ਕਵਰੇਜ ਛਾਪੇਗਾ ਜਾਂ ਨਹੀਂ?
ਭਾਈ ਇਹੋ ਜਿਹੀ ਉਮੀਦ ਅਸੀਂ ਜੇ ਇਸ ਦੇਸ਼ ਦਾ ਜਿਹੜਾ ਹਿੰਦੂਵਾਦੀ ਮੀਡੀਆ ਉਹਦੇ ਤੋਂ ਜੇ ਕਰਾਂਗੇ ਤੇ ਸ਼ਾਇਦ ਅਸੀਂ ਮੂਰਖਾਂ ਦੀ ਦੁਨੀਆ ਵਿੱਚ ਰਹਿੰਦੇ ਹੋਵਾਂਗੇ।
ਜੀ। ਜੀ।
ਸੋ ਤੁਹਾਡੇ ਸਾਹਮਣੇ ਆ ਕਿ ਕੱਲ੍ਹ ਨੂੰ ਆਨੇ ਬਹਾਨੇ ਆਟਾ ਗੁੰਨਦੀ ਹਿਲਦੀ ਕਿਉਂ?
ਹਾਂਜੀ। ਜੀ।
ਸੋ ਜੋ ਕੁਝ ਉੱਥੇ ਵਾਪਰਿਆ ਉਸ ਦੀ ਤਹਿ ਤੱਕ ਜਾਣ ਦੀ ਥਾਂ ਇਸ ਦੇਸ਼ ਦਾ ਮੀਡੀਆ ਜੋ ਕੁਝ ਉੱਪਰੋਂ ਉੱਪਰ ਦੇਖਿਆ ਗਿਆ, ਕਿਉਂਕਿ ਹੁਣ ਜਿਸ ਤਰ੍ਹਾਂ ਉੱਥੇ ਰਾਜ ਸਭਾ ਮੈਂਬਰ ਬਲਵਿੰਦਰ ਸਿੰਘ ਭੂੰਦੜ, ਜਿਹੜੇ ਆਪਣਾ ਸੰਸਦੀ ਸਕੱਤਰ ਆ ਵਿਰਸਾ ਸਿੰਘ ਵਲਟੋਹਾ, ਜਿਹੜਾ ਉੱਥੋਂ ਦਾ ਇੱਕ MLA ਆ ਰਮੀਤ ਸਿੰਘ, ਅਤੇ ਉੱਥੋਂ ਦਾ ਜਿਹੜਾ ਹੁਣ ਨਵਾਂ ਉਹ ਚੁਣਿਆ ਗਿਆ ਰਣਜੀਤ ਸਿੰਘ ਬਰਮਪੁਰੇ ਦਾ ਬੇਟਾ MLA, ਇਹਨਾਂ ਸਾਰਿਆਂ ਦੀ ਜਿਹੜੇ ਆਪਣੇ ਗੁੰਡਾ ਬ੍ਰਿਗੇਡ ਲੈ ਕੇ ਉੱਥੇ ਆਏ ਹੋਏ ਸੀ, ਇਹਨਾਂ ਸਾਰਿਆਂ ਦੀ ਜਿਹੜਾ ਉੱਥੇ ਮੌਜੂਦ ਸੰਗਤ ਸੀ, ਖਾਸ ਕਰਕੇ ਜਿਹੜੇ ਉੱਥੇ ਜੋਸ਼ੀਲੇ ਨੌਜਵਾਨ ਮੌਜੂਦ ਸੀ, ਉਹਨਾਂ ਨੇ ਖਿੱਚ ਧੂਹ ਦੀ ਬਜਾਏ ਜੇ ਮੈਂ ਕਹਾਂ ਕੁੱਤੇ ਖਾਣੀ ਸ਼ਬਦ ਸ਼ਾਇਦ ਜ਼ਿਆਦਾ ਢੁਕਵਾਂ ਹੋਊਗਾ, ਕਿ ਉਹ ਉਹਨਾਂ ਨੂੰ ਅਹਿਸਾਸ ਕਰਾਇਆ ਕਿ ਤੁਸੀਂ ਕੌਮ ਦੇ ਗੱਦਾਰ ਹੋ।
ਹਾਂਜੀ। ਜੀ। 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 ਜੀ।
ਸੋ ਉਸ ਗੱਲ ਨੂੰ ਕਿਸ ਰੂਪ ਦੇ ਵਿੱਚ ਉਭਾਰਿਆ ਜਾਂਦਾ।
ਹਾਂਜੀ।
ਸੋ ਜੇ ਉਸ ਖਿੱਚ ਧੂਹ ਨੂੰ ਜਿਹੜਾ ਇੱਥੋਂ ਇਸ ਦੇਸ਼ ਦਾ ਮੀਡੀਆ ਜਿਹੜਾ ਉਹ ਆਪਣੀ ਨਜ਼ਰ ਨਾਲ, ਆਪਣੀ ਐਨਕ ਨਾਲ ਦੇਖ ਕੇ ਉਹ ਜ਼ਰੂਰ ਕਹੂਗਾ ਜੀ ਉੱਥੇ ਸਿੱਖਾਂ ਦੇ ਆਪਸ ਵਿੱਚ ਇੱਕ ਦੂਸਰੇ ਦੀ ਖਿੱਚ ਧੂਹ ਹੋਈ, ਦੋ ਧੜਿਆਂ ਦੇ ਵਿੱਚ ਕਲੈਸ਼ ਹੋਇਆ, ਇਹ ਹੋਇਆ, ਉਹ ਹੋਇਆ, ਜੋ ਉਸ ਦੇ ਰੂਪ 'ਚ ਪੇਸ਼ ਕੀਤਾ ਜਾਊਗਾ।
ਜੀ। ਜੀ।
ਪਰੰਤੂ ਅਸਲ ਵਿੱਚ ਜੋ ਕੁਝ ਵਾਪਰਿਆ ਉਸ ਨੂੰ ਇਸ ਦੇਸ਼ ਦੇ ਮੀਡੀਆ ਨੇ ਨਹੀਂ ਦਿਖਾਉਣਾ ਕਿ ਸਿੱਖ ਕੌਮ ਦੇ ਜਜ਼ਬਾਤਾਂ, ਭਾਵਨਾਵਾਂ ਦੇ ਵੇਗ ਅੱਗੇ ਜਿਹੜੇ ਗੱਦਾਰ ਬਾਦਲ ਕੇ ਸੀ ਉਹ ਟਿਕ ਨਹੀਂ ਸਕੇ।
ਜੀ। ਹਾਂਜੀ।
ਅੱਜ ਜਿਹੜਾ ਸਾਰ ਹੈ ਉਹ ਅੱਜ ਦੇ ਸਮਾਗਮ ਦਾ ਇਹ ਆ ਕਿ ਸਿੱਖ ਜਜ਼ਬਾਤਾਂ ਦੇ ਵੇਗ ਅੱਗੇ ਗੱਦਾਰ ਬਾਦਲ ਕੇ ਟਿਕ ਨਹੀਂ ਸਕੇ।
ਜੀ। ਜੀ। ਹਾਂਜੀ।
ਸੋ ਮੁੱਖ ਰੂਪ ਦੇ ਵਿੱਚ ਇਹ ਜਿਹੜਾ ਮਤਲਬ ਸਾਰ ਅੰਸ਼ ਆ ਉਹ ਇਹ ਆ। ਪਰੰਤੂ ਜਿਹੜੀ ਮੈਂ ਗੱਲ ਕੀਤੀ ਹੈ ਕਿ ਇਸ ਦੇਸ਼ ਦੇ ਮੀਡੀਏ ਨੇ ਉਹ ਗੱਲ ਪੇਸ਼ ਕਰਨੀ ਹੁੰਦੀ ਹੈ ਜਿਹੜੀ ਸਿੱਖਾਂ ਦਾ ਅਕਸ ਆ ਜਿਹੜਾ ਉਹ ਵਿਗਾੜੇ।
ਹਾਂਜੀ।
ਸੋ ਕੱਲ੍ਹ ਨੂੰ ਜਦੋਂ ਮਤਲਬ ਅੱਜ ਸ਼ਾਮ ਤੋਂ ਹੀ ਚੈਨਲਾਂ 'ਤੇ ਸ਼ੁਰੂ ਹੋ ਹੀ ਗਿਆ, ਪਹਿਲੀ ਗੱਲ ਤਾਂ ਨਾਲ ਦੀ ਨਾਲ ਸ਼ੁਰੂ ਹੋ ਹੀ ਗਿਆ, ਉਹਦੇ ਵਿੱਚ ਖਬਰਾਂ ਆ ਹੀ ਰਹੀਆਂ ਨੇ ਕਿ ਉਹ ਜੀ ਫਲਾਣੇ ਫਲਾਣੇ ਦੀ ਮਾਰ ਕੁੱਟ ਹੋਈ, ਆਹ ਹੋਇਆ।
ਜੀ।
ਹਾਲਾਂਕਿ ਮਾਰ ਕੁੱਟ ਵਰਗੀ ਉੱਥੇ ਕੋਈ ਘਟਨਾ ਨਹੀਂ ਵਾਪਰੀ, ਮਾਰ ਕੁੱਟ ਹੋਈ ਜੀ, ਖਿੱਚ ਧੂਹ ਹੋਈ ਜੀ, ਆਹ ਹੋਇਆ ਜੀ, ਮਤਲਬ ਉਹ ਕੋਸ਼ਿਸ਼ ਹੈ ਜਿਹੜੀ ਨੈਗੇਟਿਵ ਪੱਖ ਨੂੰ ਉਭਾਰਨ ਦੀ ਜ਼ਰੂਰ ਕੀਤੀ ਜਾਊਗੀ।
ਜੀ। ਜੀ।
ਪਰੰਤੂ ਜੋ ਸੱਚ ਹੈ ਉਹ ਸੱਚ ਇਹੀ ਹੈ ਕਿ ਅੱਜ ਕੌਮ ਦੇ ਰੋਹ ਅਤੇ ਰੋਸ ਦੇ ਝਲਕਾਰੇ ਅੱਗੇ ਗੱਦਾਰਾਂ ਦੀ ਹਾਰ ਹੋਈ ਹੈ।
ਹਾਂਜੀ। ਜੀ। ਉਹਨਾਂ ਨੇ ਤਾਂ ਇਹੀ ਕਹਿ ਦੇਣਾ ਬਾਹਰੋਂ ਖਾਲਿਸਤਾਨੀ ਆ ਉਹ ਭੇਜਦੇ ਆ।
ਉਹਨਾਂ ਲਈ ਤਾਂ ਜਿਹੜੇ ਉੱਥੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲੱਗੇ ਨੇ, ਦੇਸ਼ ਦੇ ਮੀਡੀਏ ਲਈ ਸਭ ਤੋਂ ਵੱਡਾ ਹਊਆ ਇਹ ਆ।
ਹਾਂਜੀ। ਹਾਂਜੀ।
ਉਹਨਾਂ ਨੇ ਤਾਂ ਇਹੀ ਕਹਿਣਾ ਕਿ ਖਾਲਿਸਤਾਨ ਜਿੰਦਾਬਾਦ ਦੇ ਨਾਅਰਿਆਂ ਨਾਲ ਦਰਬਾਰ ਸਾਹਿਬ ਕੰਪਲੈਕਸ ਗੂੰਜਿਆ, ਵੱਖਵਾਦੀ ਤਾਕਤਾਂ ਭਾਰੂ ਰਹੀਆਂ, ਖਾਲਿਸਤਾਨੀ ਆ ਜਿਹੜੇ ਉਹ ਹਾਵੀ ਰਹੇ।
ਜੀ। ਜੀ।
ਸੋ ਇਸ ਦੇਸ਼ ਦੇ ਮੀਡੀਏ ਦੇ ਲਈ ਖਾਲਿਸਤਾਨ ਸ਼ਬਦ ਆ ਜਿਹੜਾ ਉਹ ਜਿਸ ਤਰ੍ਹਾਂ ਡੰਗ ਮਾਰਦਾ ਹੁੰਦਾ ਕਿਸੇ ਨੂੰ, ਜਿਹਨੂੰ ਠੂਆਂ ਕਹਿੰਦੇ ਆ, ਉਹ ਉਸ ਰੂਪ ਦੇ ਵਿੱਚ ਆ।
ਜੀ। ਹਾਂਜੀ।
ਸੋ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ 40 ਮਿੰਟ ਲਗਾਤਾਰ ਗੂੰਜਦੇ ਰਹੇ ਨੇ, ਜਗਤਾਰ ਸਿੰਘ ਹਵਾਰਾ ਜਿੰਦਾਬਾਦ ਦੇ ਨਾਅਰੇ ਉੱਥੇ ਗੂੰਜਦੇ ਰਹੇ ਨੇ, ਰਾਜ ਕਰੇਗਾ ਖਾਲਸਾ ਦੇ ਨਾਅਰੇ ਉੱਥੇ ਗੂੰਜਦੇ ਰਹੇ ਨੇ, ਜਿਹੜੇ ਇਸ ਦੇਸ਼ ਦੇ ਮੀਡੀਏ ਨੂੰ ਕਦੇ ਵੀ ਹਜ਼ਮ ਨਹੀਂ ਹੋ ਸਕਦੇ।
ਜੀ। ਜੀ।
ਸੋ ਉਹ ਉਸ ਸਾਰੀ ਗੱਲ ਨੂੰ ਨਾ ਪੱਖੀ ਰੂਪ ਦੇ ਕੇ ਜ਼ਰੂਰ ਉਭਾਰਿਆ ਜਾਊਗਾ, ਇਸ ਤੋਂ ਇਲਾਵਾ ਹੋਰ ਕੁਝ ਨਹੀਂ।
ਕੀ ਅੱਜ ਦਾ ਘਟਨਾਕ੍ਰਮ ਭਵਿੱਖ ਵਾਸਤੇ ਬੁਨਿਆਦ ਬਣ ਸਕਦਾ ਹੈ?
ਦੇਖੋ, ਜਿਹੜੀ ਗੱਲ ਮੈਂ ਮਹਿਸੂਸ ਕੀਤੀ ਆ, ਬੜੀ ਦੇਰ ਦੀ ਚਿੰਤਾ ਤੋਂ ਬਾਅਦ ਇੱਕ ਆਸ ਦੀ ਕਿਰਨ ਜਿਹੜੀ ਜਾਗੀ ਆ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਮੈਨੂੰ ਵਾਕਈ ਮਹਿਸੂਸ ਹੋਇਆ ਕਿ ਅੱਜ ਨੌਜਵਾਨ ਪੀੜ੍ਹੀ ਆ ਜਿਹੜੀ ਉਹ ਅਗਵਾਈ ਕਰਨ ਦੀਆਂ ਬਰੂਹਾਂ 'ਤੇ ਆ ਕੇ ਖੜ੍ਹੀ ਹੋ ਗਈ ਆ।
ਹਾਂਜੀ। ਜੀ।
ਉਹਦੇ ਜਜ਼ਬਾਤ ਨੇ ਜਿਹੜੇ ਉਹ ਠੀਕ ਹੈ ਆਪਣੀ ਥਾਂ ਨੇ, ਉਹਦੀਆਂ ਭਾਵਨਾਵਾਂ ਨੇ ਜਿਹੜੀਆਂ ਭੜਕੀਆਂ ਉਹ ਆਪਣੀ ਥਾਂ 'ਤੇ ਨੇ, ਪਰੰਤੂ ਉਹ ਇੱਕ ਅਨੁਸ਼ਾਸਨ ਦੇ ਰੂਪ ਦੇ ਵਿੱਚ ਕੌਮ ਨੂੰ ਅਗਵਾਈ ਦੇ ਕੇ ਕੁਝ ਪ੍ਰਾਪਤੀ ਕਰਨ ਵਾਲੀ ਗੱਲ ਆ ਜਿਹੜੀ ਅੱਜ ਮੈਨੂੰ ਲੱਗਿਆ ਕਿ ਸਾਡੀ ਅੱਜ ਦੀ ਜਿਹੜੀ ਸਿੱਖ ਨੌਜਵਾਨ ਪੀੜ੍ਹੀ ਹੈ ਜਿਹੜੀ, ਜਿਹਦੇ ਮਨਾਂ ਦੇ ਜਜ਼ਬਾਤ ਨੇ, ਕੌਮੀ ਘਰ ਦੀ ਪ੍ਰਾਪਤੀ ਦੇ ਜਜ਼ਬਾਤ ਨੇ, ਅੱਜ ਮੈਨੂੰ ਇਸ ਗੱਲ ਦੀ ਬੜੀ ਮਤਲਬ ਸੰਤੁਸ਼ਟੀ ਵੀ ਹੋਈ ਆ ਕਿ ਉਹ ਪੀੜ੍ਹੀ ਅੱਜ ਆਪਣੀ ਜ਼ਿੰਮੇਵਾਰੀ ਚੱਕਣ ਲਈ ਤਿਆਰ ਖੜ੍ਹੀ ਵਿਖਾਈ ਦਿੱਤੀ ਹੈ।
ਜੀ। ਹਾਂਜੀ। ਜੀ। ਵਿਰਸੇ 'ਚੋਂ ਮਿਲੀ ਗੁੜ੍ਹਤੀ ਦੀ ਗੱਲ ਵੱਖਰੀ ਹੁੰਦੀ ਹੈ ਤੇ ਅੱਜ ਪੰਜਾਬ ਦੀ ਉਸੇ ਗੁੜ੍ਹਤੀ ਨੇ ਇਹ ਦੁਬਾਰਾ ਫੇਰ ਸਾਬਿਤ ਕਰ ਦਿੱਤਾ ਕਿ ਸਿੱਖ ਪੰਥ ਖਾਲਸਾ ਜੋ ਸੰਤ ਵੀ ਹੈ ਤੇ ਸਿਪਾਹੀ ਵੀ ਹੈ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।